ਸੁਣਨ ਲਈ ਕੋਈ ਮੁੱਦਾ ਸੀਗਾ, ਜਿਹੜੀ ਗੱਲ ਸੁਣਨ ਲਈ ਤੁਸੀਂ ਇੱਥੇ ਉਪਸਥਿਤ ਹੋਏ ਹੋ। ਸੋ ਮੈਂ ਸਾਡੇ ਬਹੁਜਨ ਸਮਾਜ ਪਾਰਟੀ ਦੇ ਸ਼ਹਿਰੀ ਪ੍ਰਧਾਨ, ਸਾਡੇ ਕਮਿਊਨਿਸਟਾਂ ਦੇ ਪ੍ਰਧਾਨ ਤੇ ਬਾਕੀ ਸਾਰੇ ਸਾਥੀ, ਸਾਡੇ ਸ਼ਹਿਰੀ ਕਾਂਗਰਸ ਦੇ ਪ੍ਰਧਾਨ, ਸਾਡੇ ਕੌਂਸਲਰ ਸਾਹਿਬ, ਅਸੀਂ ਸਾਰਿਆਂ ਦਾ ਅ, ਇੱਥੇ ਧੰਨਵਾਦ ਕਰਦੇ ਹਾਂ। ਅ, ਜਿਹੜਾ ਮਸਲਾ ਸੀਗਾ, ਉਹ ਅਸੀਂ ਸ਼ਹਿਰ ਦੇ ਲਾਅ ਐਂਡ ਆਰਡਰ ਬਾਰੇ ਡਿਸਕਸ ਕਰਨ ਲਈ ਸਾਰੇ ਇਕੱਠੇ ਹੋਏ ਸੀ, ਕਿਉਂਕਿ ਜਿਹੜਾ ਨਕੋਦਰ ਸ਼ਹਿਰ ਹੈ, ਉਹਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ ਦੀ ਬਹੁਤ ਬੁਰੀ ਸਥਿਤੀ ਬਣ ਗਈ। ਦਿਨੇ ਲੋਕਾਂ ਨੂੰ ਫਿਰੌਤੀਆਂ ਦੇ ਕਾਲ ਆਉਂਦੇ ਆ ਔਰ ਰਾਤ ਨੂੰ ਗੋਲੀਆਂ ਚੱਲ ਜਾਂਦੀਆਂ ਔਰ ਕਿੰਨੇ ਕਿੰਨੇ ਚਿਰ ਹੋ ਗਏ ਐਫ ਆਈ ਆਰ ਰਜਿਸਟਰ ਹੋਇਆਂ ਨੂੰ ਤੇ ਕੋਈ ਉਹਦਾ ਸੁਣਵਾਈ ਨਹੀਂ ਹੁੰਦੀ। ਔਰ ਜਿਹੜੀ ਸੱਤਾ ਧਿਰ ਹੈ, ਇਹਨਾਂ ਦੀ ਜੇ ਕਿਤੇ ਬੱਕਰੀ ਵੀ ਚੋਰੀ ਹੋ ਜਾਏ ਤੇ ਉਹਦਾ ਪਰਚਾ ਫਟਾਫਟ ਦੇ ਦਿੰਦੇ। ਸੋ ਮੈਂ ਇਹ ਗੱਲ ਜਦੋਂ ਅਸੀਂ ਇਹ ਡਿਸਕਸ ਕਰ ਰਹੇ ਸੀ ਇਸ ਇਸ਼ੂ ਦੇ ਉੱਤੇ, ਤੇ ਇੱਕ ਹੋਰ ਬੜਾ ਗੰਭੀਰ ਮਸਲਾ ਸਾਹਮਣੇ ਆਇਆ। ਉਹ ਇਹ ਆਇਆ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਇਹ ਸਰਕਾਰ ਨੇ ਚਲਾਇਆ ਸੀ, ਉਹਦੀ ਜਿਹੜੀ ਇਹ ਫੂਕ ਨਿਕਲਦੀ ਜਾਂਦੀ ਹੈ। ਝੰਡੇ ਭੇਜ ਦਿੰਦੇ ਆ ਘਰੋਂ, ਪਿੰਡਾਂ ਦੇ ਵਿੱਚ ਉਹ ਮਾਰਚ ਕਰਾਈ ਜਾਂਦੇ ਆ ਔਰ ਉਹਦੀ ਜਿਹੜੀ ਸਥਿਤੀ ਹੈ ਉਹ ਆਪਾਂ ਨਸ਼ਾ ਛਡਾਊ ਕੇਂਦਰ ਖੋਲ੍ਹੇ ਸੀ, ਆਪਾਂ ਡਾਟ ਦੇ ਸੈਂਟਰ ਖੋਲ੍ਹੇ ਸੀ। ਸਰਕਾਰ ਦੀ ਕੋਸ਼ਿਸ਼ ਸੀ ਕਿ ਜਿਹੜੇ ਪਿਛਲੀਆਂ ਸਰਕਾਰਾਂ ਦੀ ਵੀ ਇਹ ਕੋਸ਼ਿਸ਼ ਰਹੀ ਹੈ ਕਿ ਜਿਹੜੇ ਬੱਚੇ ਇਹਨਾਂ ਨਸ਼ਿਆਂ ਦੀ ਲਤ ਦੇ ਵਿੱਚ ਫਸ ਗਏ, ਉਹਨਾਂ ਨੂੰ ਕਿਸੇ ਤਰ੍ਹਾਂ ਬਾਹਰ ਕੱਢਿਆ ਜਾਵੇ। ਪਰ ਹੁਣ ਇੱਕ ਗੰਭੀਰ ਮਸਲਾ ਦੇਖਣ ਨੂੰ ਆਇਆ ਹੈ ਕਿ ਬੱਚਿਆਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ ਔਰ ਜੇਲ੍ਹਾਂ ਜਿਹੜੀਆਂ ਹੈ, ਉਹ ਗੈਂਗਸਟਰਾਂ ਦਾ ਜਿਹੜੀ ਇੱਕ ਉਹ ਸਕੂਲ ਬਣਿਆ ਹੋਇਆ, ਜਿੱਥੋਂ ਟ੍ਰੇਨਿੰਗ ਲੈ ਕੇ ਤਾਂ ਬਾਅਦ ਦੇ ਵਿੱਚ ਉਹ ਦੂਜੇ ਪਾਸੇ ਨੂੰ ਚੱਲੇ ਜਾਂਦੇ ਔਰ ਲੁੱਟਾਂ ਖੋਹਾਂ ਦਾ ਕੀ ਹਾਲਾਤ ਹੋ ਗਿਆ। ਸਾਡੇ ਨਕੋਦਰ ਸ਼ਹਿਰ ਦੇ ਵਿੱਚ ਮੇਰਾ ਖਿਆਲ ਰੋਜ਼ ਦੋ ਤੋਂ ਤਿੰਨ ਵਾਰਦਾਤਾਂ ਹੁੰਦੀਆਂ ਚੋਰੀ ਦੇ ਮੋਟਰਸਾਈਕਲ, ਜੋ ਵਿਚਾਰਾ ਕਿਸੇ ਦਾ ਮਾਲ ਸੁਰੱਖਿਅਤ ਨਹੀਂ, ਕਿਸੇ ਦਾ ਸਮਾਨ ਸੁਰੱਖਿਅਤ ਨਹੀਂ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਅ, ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਕੋਈ ਵੀ ਸਾਥੀ ਨਸ਼ੇ ਦੇ ਵਿੱਚ ਕਾਰੋਬਾਰ ਕਰਦਾ ਹੈ, ਜਿਹੜਾ ਵੀ ਕੋਈ ਨਸ਼ੇ ਦੇ ਕਾਰੋਬਾਰ ਦੇ ਵਿੱਚ ਫਸ ਅ, ਲੱਗਾ ਹੋਇਆ ਹੈ, ਉਹਨੂੰ ਜ਼ਰੂਰ ਜਿਹੜਾ ਉਹਦਾ ਬਣਦੀ ਸਜ਼ਾ ਜਿਹੜੀ ਹੈ ਦਿੱਤੀ ਜਾਵੇ ਕਾਨੂੰਨ ਦੇ ਹਿਸਾਬ ਨਾਲ। ਔਰ ਜੇ ਕੋਈ ਸਾਡਾ ਜਿਹੜਾ ਸਾਥੀ ਹੈ, ਜੇ ਕੋਈ ਬੱਚਾ ਹੈ, ਉਹ ਨਸ਼ਿਆਂ ਤੇ ਲੱਗ ਗਿਆ, ਉਹਦੇ ਪਰਿਵਾਰਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਝੂਠੇ ਪਰਚੇ ਨਾ ਪਾਏ ਜਾਣ। ਮੈਨੂੰ ਲੱਗਦਾ ਹੈ ਕਿ ਇਹ ਕੰਪਨੀਆਂ ਵਾਂਗ, ਕਿਉਂਕਿ ਦਿੱਲੀ ਦੀ ਕੰਪਨੀ ਹੈ, ਇਹਨਾਂ ਨੇ ਟਾਰਗੇਟ ਦੇ ਦਿੱਤੇ, ਟਾਰਗੇਟ ਕੀ ਦੇ ਦਿੱਤੇ ਕਿ ਆ ਰੋਜ਼ ਇੰਨੇ ਬੰਦੇ ਫੜੋ ਜਾਂ ਉਹ ਫੜੋ, ਉਹਦੇ ਕਰਕੇ ਇਹ ਨਜਾਇਜ਼ ਪਰਚੇ ਪਾ ਪਾ ਕੇ ਜਿਹੜੇ ਬੱਚਿਆਂ ਨੂੰ ਅੰਦਰ ਕਰ ਰਹੇ ਹੈ, ਉਹਦੇ ਲਈ ਅਸੀਂ ਪੁਲਿਸ ਦੀ ਨਿੰਦਾ ਕਰਦੇ ਹਾਂ। ਔਰ ਸਾਡੇ ਜਿਹੜੇ ਸਾਥੀ ਹੈ ਮਾਹੂਵਾਲ ਤੋਂ, ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਪਿੰਡ ਦੇ, ਇਹ ਤੁਹਾਨੂੰ ਡਿਟੇਲ 'ਚ ਦੱਸਣਗੇ, ਕੁਝ ਬੱਚੇ ਜਿਹੜੇ ਹੈ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਨਸ਼ਾ ਤਸਕਰ ਬਣਾ ਕੇ ਜੇਲ੍ਹਾਂ 'ਚ ਭੇਜਤਾ। ਉਹਨਾਂ ਦੇ ਪਿੱਛੇ ਪਤਨੀਆਂ, ਬੱਚੇ ਰੁਲ ਰਹੇ ਨੇ। ਸੋ ਉਸ ਇਨਸਾਫ ਲਈ ਸਾਡੇ ਕਾਮਰੇਡ ਜੀ, ਕਿਉਂਕਿ ਇਸ ਮੁੱਦੇ ਦਾ ਜ਼ਿਆਦਾ ਇਹਨਾਂ ਨੂੰ ਸਮਝ ਹੈ, ਇਹਦੇ ਬਾਰੇ ਗੱਲ ਕਰਨਗੇ। ਪਰ ਅਸੀਂ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਔਰ ਸਪੈਸੀਫਿਕਲੀ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਕਿ ਇਹ ਕੋਈ ਵੀ ਇਦਾਂ ਦਾ ਕੰਮ ਨਾ ਕਰੋ ਕਿ ਪਰਿਵਾਰਾਂ ਨੂੰ ਜਿੱਥੇ ਪਰੇਸ਼ਾਨੀ ਹੋਵੇ, ਕਿਉਂਕਿ ਜਿਹੜੇ ਮੋਹਤਬਰ ਲੀਡਰ ਹੈ, ਜਦੋਂ ਕੋਈ ਹੁੰਦਾ ਉਹਦੇ ਮਗਰ ਜਾਣਾ ਪੈਂਦਾ ਤੇ ਪਰਿਵਾਰ ਦਾ ਕੋਈ ਕਸੂਰ ਨਹੀਂ, ਪਰਿਵਾਰ ਤਾਂ ਅੱਗੇ ਪਰੇਸ਼ਾਨ ਹੈ ਜੇ ਉਹਨਾਂ ਦਾ ਬੱਚਾ ਇਸ ਚੱਕਰ 'ਚ ਫਸ ਗਿਆ। ਆਪਾਂ ਉਹਨਾਂ ਨੂੰ ਪਰੇਸ਼ਾਨ ਨਾ ਕਰੀਏ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਕਾਮਰੇਡ ਦਰਸ਼ਨ ਜੀ ਨਾਹਰ ਜੀ ਨੂੰ, ਉਹ ਇਸ ਮੁੱਦੇ ਦੇ ਉੱਤੇ ਤੁਹਾਨੂੰ ਹੋਰ ਚਾਨਣਾ।